ਕੀ ਹਾਲ ਚਾਲ ਹੈ?
ਜੀ, ਬਹੁਤ ਮਿਹਰਬਾਨੀ ਤੁਹਾਡੀ।
ਹਾਂਜੀ ਸਰ, ਅੱਜ ਕਿਸ ਤਰ੍ਹਾਂ ਦਾ ਇਹ ਜਿਹੜੀ ਰੈਲੀ ਹੈ?
ਦੇਖੋ, ਇਹ ਤਾਂ ਸਭ ਤੋਂ ਪਹਿਲਾਂ ਅਸੀਂ ਇਸ ਭਾਰਤ ਨੂੰ, ਇਸ ਧਰਤੀ ਨੂੰ, ਉਨ ਸ਼ਹੀਦਾਂ ਨੂੰ ਨਮਨ ਕਰਦੇ ਹਾਂ, ਗੁਰੂਆਂ ਨੂੰ ਨਮਨ ਕਰਦੇ ਹਾਂ ਕਿ ਅਸੀਂ ਅੱਜ ਇੱਕ ਸੈਕਿੰਡ ਸਾਡਾ ਜਿਹੜਾ ਯੁਵਾ ਚੇਤਨਾ ਮਾਰਚ ਫਾਜ਼ਿਲਕਾ ਤੋਂ, ਫਾਜ਼ਿਲਕਾ ਜ਼ਿਲ੍ਹੇ ਦੇ ਕਾਫੀ ਲੋਕਾਂ ਨੇ ਇਹਦੇ 'ਚ ਹਿੱਸਾ ਲਿਆ ਔਰ ਪੁਲਿਸ ਪ੍ਰਸ਼ਾਸਨ ਔਰ ਸਿਵਲ ਪ੍ਰਸ਼ਾਸਨ ਔਰ ਐਮਐਲਏ ਸਾਹਿਬ ਸਾਰਿਆਂ ਨੇ ਇਹਦੇ 'ਚ ਆਪਣਾ ਯੋਗਦਾਨ ਔਰ ਪੁਲਿਸ ਦਾ ਤਾਂ ਬਹੁਤ ਵੱਡਾ ਯੋਗਦਾਨ ਤੁਸੀਂ ਦੇਖ ਰਹੇ ਹੋ, ਹਰ ਸਮੇਂ ਨਾਲ ਚੱਲਦੇ ਆ। ਤੇ ਇਸ ਕੰਮ ਦੇ ਵਿੱਚ ਅਸੀਂ ਨਿਕਲੇ ਹਾਂ, ਕਿਉਂਕਿ ਮੈਂ ਇੱਕੋ ਗੱਲ ਕਹਿਣਾ ਹੁੰਦਾ, ਯੂਥ ਦੇਸ਼ ਦੀ ਰੀੜ੍ਹ ਦੀ ਹੱਡੀ ਹੈ। ਜੇ ਕਿਸੇ ਵੀ ਬੋਡੀ ਦੇ ਅੰਦਰ ਰੀੜ੍ਹ ਦੀ ਹੱਡੀ ਨਹੀਂ ਬਚੇਗੀ ਤਾਂ ਸਰੀਰ ਖੜਾ ਨਹੀਂ ਹੋ ਸਕਦਾ। ਤੇ ਸਾਡੀ ਸ਼ੁਰੂ ਤੋਂ ਹੀ ਮੁਹਿੰਮ ਰਹੀ ਹੈ ਕਿ ਯੂਥ ਦੀ ਐਜੂਕੇਸ਼ਨ, ਯੂਥ ਦੀ ਸਿਹਤ, ਕਿਉਂਕਿ ਭਗਤ ਸਿੰਘ ਦਾ ਵੀ ਇਹ ਕਹਿਣਾ ਸੀਗਾ ਕਿ ਜਿਹੜਾ ਯੂਥ ਹੈ ਉਹ ਸਿਹਤਮੰਦ ਬਣੇ, ਹੌਸਲੇ ਨਾਲ ਰਹੇ ਔਰ ਮਿਹਨਤ ਕਰਕੇ ਦੇਸ਼ ਨੂੰ ਤਰੱਕੀ ਦੇ ਰਸਤੇ ਤੇ ਰਾਹ ਤੇ ਲੈ ਕੇ ਜਾਏਗਾ। ਮਰਨਾ ਭਗਤ ਸਿੰਘ ਦਾ ਜ਼ਰੂਰੀ ਨਹੀਂ ਹੁੰਦਾ ਸੀਗਾ ਤੇ ਕਿਉਂਕਿ ਉਹਨਾਂ ਨੂੰ ਇਸ ਕਰਕੇ ਮਰਨਾ ਪਿਆ ਕਿ ਯੂਥ ਇਹ ਦੇਸ਼ ਨੂੰ ਸੰਭਾਲੇਗਾ। ਜੇ ਯੂਥ ਕੁਰਾਹੇ ਪੈ ਗਿਆ, ਯੂਥ ਨਸ਼ੇ 'ਚ ਪੈ ਗਿਆ, ਅਗਰ ਯੂਥ ਨੂੰ ਕੋਈ ਸਹੀ ਟਰੈਕ ਨਾ ਮਿਲਿਆ, ਯੂਥ ਅਗਰ ਆਪਣਾ ਹੌਸਲਾ ਖੋ ਗਿਆ, ਯੂਥ ਕਿਸੇ ਗਲਤ ਰਸਤੇ ਤੇ ਆ ਗਿਆ ਤੇ ਦੇਸ਼ ਨਹੀਂ ਬਚ ਸਕਦਾ। ਉਹਨਾਂ ਨੇ ਇਹ ਵੀ ਗੱਲ ਕਹੀ ਹੈ, ਅਗਰ ਯੂਥ ਸਰੀਰਕ ਤੌਰ ਤੇ ਕਮਜ਼ੋਰ ਹੈ, ਯੂਥ ਮਾਨਸਿਕ ਤੌਰ ਤੇ ਕਮਜ਼ੋਰ ਹੈ, ਉਹ ਗੁਲਾਮੀ ਸਹਿਨ ਕਰੇਗਾ। ਤੇ ਇਹ ਅਸੀਂ ਅੱਜ ਸਾਰਿਆਂ ਨੂੰ ਅਪੀਲ ਕਰਦੇ ਹਾਂ, ਸਾਰੇ ਪੰਜਾਬ ਦੇ ਯੂਥ ਨੂੰ, ਸਾਰੇ ਭਾਰਤ ਦੇ ਯੂਥ ਨੂੰ ਕਹਿੰਦੇ ਹਾਂ ਵੀ ਦੇਸ਼ ਨੂੰ ਬਣਾਉਣ ਦੀ ਲੋੜ ਹੈ। ਅੱਜ ਯੂਥ ਜੇ ਨਿਕਲ ਕੇ ਅੱਗੇ ਆਂਦਾ ਹੈ ਤੇ ਅਸੀਂ ਬਹੁਤ ਵੱਡਾ ਬਦਲਾਵ ਲੈ ਕੇ ਆਵਾਂਗੇ। ਤੇ ਇਸ ਵਾਸਤੇ ਹੀ ਕਿ ਅੱਜ ਸਿਸਟਮ ਦੇ ਨਾਲ ਚੱਲਣ ਦੀ ਲੋੜ ਹੈ, ਸਮਝਣ ਦੀ ਲੋੜ ਹੈ। ਅੱਜ ਭਗਤ ਸਿੰਘ ਬਣ ਕੇ ਸ਼ਾਇਦ ਮਰਨ ਦੀ ਲੋੜ ਨਹੀਂ, ਅੱਜ ਭਗਤ ਸਿੰਘ ਬਣ ਕੇ ਜੀਣ ਦੀ ਲੋੜ ਹੈ। ਉਹਦੇ ਵਿਚਾਰਾਂ ਨੂੰ ਤਾਂ ਹੀ ਅਸੀਂ ਜਿੰਦਾ ਰੱਖਾਂਗੇ। ਅਸੀਂ ਉਸ ਦੀ ਵਿਚਾਰਧਾਰਾ ਨੂੰ ਕਿ ਸਿਰਫ ਸਾਡੀ ਇਹ ਚੇਤਨਾ ਯਾਤਰਾ ਇਸ ਕਰਕੇ ਨਹੀਂ ਹੈ ਕਿ ਅਸੀਂ ਨਾਅਰੇ ਲਾਈਏ ਭਗਤ ਸਿੰਘ ਤੇਰੀ ਸੋਚ ਤੇ ਔਰ ਪਹਿਰਾ ਦਿਆਂਗੇ ਠੋਕ ਕੇ। ਤੇ ਇਹ ਜਦੋਂ ਤੱਕ ਅਸੀਂ ਯੂਥ ਨੂੰ ਉਸ ਦੀ ਸੋਚ ਦੇ ਨਾਲ ਨੇੜੇ ਨਹੀਂ ਲੈ ਕੇ ਜਾਂਦੇ, ਉਸ ਯੂਥ ਨੂੰ ਉਸ ਦੇ ਸੋਚ ਬਾਰੇ ਨਹੀਂ ਦੱਸਦੇ। ਅਸੀਂ ਹੁਣ ਵੀ ਉਹਦੀ ਗੱਲ ਕਰਦੇ ਆ ਰਹੇ ਹਾਂ, ਰਸਤੇ 'ਚ ਹਰ ਥਾਂ ਤੇ ਭਗਤ ਸਿੰਘ ਦੀ ਸੋਚ ਤੇ ਗੱਲ ਕਰ ਰਹੇ ਹਾਂ ਕਿ ਅਸੀਂ ਨਾ ਤਾਂ ਸ਼ੋਸ਼ਣ ਕਰੀਏ, ਨਾ ਕਿਸੇ ਦਾ ਸ਼ੋਸ਼ਣ ਹੋਣ ਦਈਏ। ਤੇ ਭਗਤ ਸਿੰਘ ਤਾਂ ਇਹੋ ਕਿ ਮਨੁੱਖ ਬਚੇਗਾ ਤਾਂ ਅਸੀਂ ਬਚਾਂਗੇ। ਇਹ ਕਾਫੀ ਚੀਜ਼ਾਂ ਨੇ। ਭਗਤ ਸਿੰਘ ਬਹੁਤ ਵੱਡਾ ਵਿਦਵਾਨ ਇੱਕ, ਸਾਨੂੰ ਰਾਜਗੁਰੂ ਸੁਖਦੇਵ ਜੀ ਉਹਨਾਂ ਨੇ ਰਸਤਾ ਦਿਖਾਇਆ ਤੇ ਉਹਨਾਂ ਅੱਗੇ ਨਤਮਸਤਕ ਹੁੰਦੇ ਹਾਂ ਉਹਨਾਂ ਸ਼ਹੀਦਾਂ ਨੂੰ 23 ਮਾਰਚ ਦੇ ਸ਼ਹੀਦਾਂ ਨੂੰ ਪ੍ਰਣਾਮ ਕਰਨ ਲਈ। ਆ ਯੂਥ ਹੈ ਤੁਹਾਡੇ ਸਾਹਮਣੇ। ਹਰ ਸਾਲ ਇਹ ਯੂਥ ਸਾਰੀ ਨਸ਼ਾ ਮੁਕਤ ਹੈ ਜੀ।
ਕਿੰਨੇ ਕੁ ਨੌਜਵਾਨ ਕਿੰਨੇ ਕੁ ਨੌਜਵਾਨ ਫਾਜ਼ਿਲਕਾ ਤੋਂ ਅੱਗੇ?
ਇਹ ਲਗਭਗ 80-100 ਦੇ ਕਰੀਬ ਬੱਚੇ ਪਹੁੰਚਦੇ ਆ, ਨਾਲੇ ਸਾਡੇ ਹਾਂ, ਪਿੰਡਾਂ 'ਚ ਲੋਕ ਜੁੜਦੇ ਹੈ ਔਰ ਪੁਲਿਸ ਦੇ ਮੁਲਾਜ਼ਮ ਆਉਂਦੇ, ਲੋਕ ਜੁੜਦੇ ਜਾਂਦੇ ਆ।
ਅੱਗੇ ਹੋਰ ਵੀ ਜੁੜਨਗੇ ਨੌਜਵਾਨ? ਜਿਵੇਂ ਜਿਵੇਂ ਅੱਗੇ ਵੀਡੀਓ ਵੇਖ ਰਹੇ ਆ ਨੌਜਵਾਨ, ਉਹਨਾਂ ਨੂੰ ਕੀ ਸੰਦੇਸ਼?
ਸੰਦੇਸ਼ ਇਹੀ ਹੈ ਜੀ, ਆਪਾਂ ਇੱਕ ਚੀਜ਼ 'ਚ ਮੈਂ ਤੁਹਾਨੂੰ ਦੱਸਣਾ ਨਾ, ਭਗਤ ਸਿੰਘ ਨੇ ਜੋ ਆਪਣੇ ਭਾਈ ਕੁਲਤਾਰ ਨੂੰ ਇੱਕ ਗੱਲ ਕਹੀ ਸੀਗੀ ਕਿ ਯੂਥ ਸਿਹਤਮੰਦ ਬਣੇ ਪਹਿਲੀ ਗੱਲ, ਔਰ ਯੂਥ ਹੌਸਲੇ 'ਚ ਰਵੇ ਔਰ ਯੂਥ ਆਪਣੇ ਕਰਮ ਤੇ ਆਪਣੇ ਵਿਸ਼ਵਾਸ, ਆਪਣੀ ਮਿਹਨਤ ਤੇ ਵਿਸ਼ਵਾਸ ਰੱਖ ਕੇ ਕੰਮ ਕਰੇ, ਤਾਂ ਕੋਈ ਇਹੋ ਜਿਹਾ ਰਸਤਾ ਨਹੀਂ ਜਿਹੜਾ ਯੂਥ ਨਹੀਂ ਪਾਰ ਕਰ ਸਕਦਾ। ਯੂਥ ਨੂੰ ਅੱਜ ਆਦੇ ਤੇ ਵਿਸ਼ਵਾਸ ਕਰਨ ਦੀ ਲੋੜ ਹੈ। ਅਸੀਂ ਇਹੋ ਜਿਹੇ ਬੰਦਿਆਂ ਤੋਂ ਬਚੀਏ ਜਿਹੜਾ ਯੂਥ ਨੂੰ ਕੁਰਾਹੇ ਪਾ ਕੇ, ਯੂਥ ਦੀ ਮਿਸਯੂਜ਼ ਕਰਕੇ, ਯੂਥ ਨੂੰ ਗਲਤ ਪਾਸੇ ਲਾ ਕੇ ਆਪਣਾ ਉੱਲੂ ਸਿੱਧਾ ਕਰਦੇ ਹੈ। ਉਹ ਭਗਤ ਸਿੰਘ ਦੇ ਸਰੋਕਾਰ ਨਹੀਂ ਹੋ ਸਕਦੇ।
ਜੀ।